ਗੁੱਡ ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡੇ ਆਪਣੇ ਫਿਓਨਾ ਸੈਮ ਜੈਵੂ ਇਬਾਦਤ ਦੇ ਚੈਨਲ ਤੇ। ਤੇ ਪੁੱਤ ਪਲੇਟ ਵਿੱਚ ਰੱਖ ਲਓ, ਥੱਲੇ ਕਤ ਰੱਖਿਆ ਆ? ਤੇ ਪਾਪਾ ਨੇ ਬਣਾ ਕੇ ਦਿੱਤਾ ਹੈ ਜੀ। ਆ ਕੀ ਹੋ ਗਿਆ? ਹਿੱਲ ਗਿਆ। ਤੇ ਆਪਾਂ ਲਾਈਏ ਮਸ਼ੀਨ। ਜੈਵਿਕਾ ਤੇ ਇਬਾਦਤ ਦੇ ਕੱਪੜੇ ਧੋ ਹੁੰਦੇ ਪਏ ਆ ਇਹਦੇ ਵਿੱਚ, ਤੇ ਇਹ ਕਰਦੇ ਪਏ ਆ ਬ੍ਰੇਕਫਾਸਟ ਪੀਨਟ ਬਟਰ ਤੇ ਬਰਾਊਨ ਕੇਕ ਦੇ ਉੱਤੇ, ਪੀਨਟ ਬਟਰ ਤੇ ਬਰਾਊਨ ਰਾਈ ਆਹੋ ਬਰਾਊਨ ਬ੍ਰੈਡ ਦੇ ਉੱਤੇ ਲਾ ਕੇ। ਤੇ ਤਿਆਰ ਹੋ ਗਈ ਹੈ ਜੈਵੂ। ਤੇ ਆਪਾਂ ਚੱਲੇ ਆ ਜੀ ਅੱਜ ਜੈਵੂ ਦਾ ਆਧਾਰ ਕਾਰਡ ਬਣਾਉਣ, ਹਨਾ ਜੈਵੂ? ਉਧਰ ਇਬਾਦਤ ਤਿਆਰ ਹੁੰਦੀ ਪਈ ਹੈ ਜੀ। ਬ੍ਰੇਕਫਾਸਟ ਕਰ ਲਓ, ਮੈਂ ਤਾਂ ਰੋਟੀ ਖਾਣੀ ਆ, ਇਹ ਨਹੀਂ ਖਾਣਾ ਮੈਂ, ਮਨ ਜਿਹਾ ਨਹੀਂ ਕਰਦਾ ਮੇਰੇ ਪਿਆ ਮਿਠਾਈ ਖਾਣ ਨੂੰ। ਤੇ ਆਪਾਂ ਵੀ ਸੂਟ ਪਾ ਲਿਆ, ਮੂੰਹ ਧੋ ਲਿਆ ਆ। ਤੇ ਹਾਂ, ਜਦੋਂ ਜੈਵਿਕਾ ਨੂੰ ਸਕੂਲ ਜਾਣਾ, ਘਰੇ ਬ- ਟਿਕ ਹੀ ਨਹੀਂ ਹੁੰਦਾ ਪਿਆ। ਹਾਂ, ਲਾਈਫ ਬਿਜ਼ੀ ਬਿਜ਼ੀ ਆਂਦੇ। ਜੈਵਿਕਾ ਨੇ ਚੱਕ ਲਿਆ ਜੀ ਸਕੂਲ ਬੈਗ। ਜੈਵਿਕਾ ਨੂੰ ਬਹੁਤ ਚਾਅ ਚੜਿਆ ਹੋਇਆ ਸਕੂਲ ਜਾਣ ਦਾ। ਰੋਣਾ ਇਹਨੇ ਹਜੇ ਨੂੰ ਪਤਾ ਕਿ ਬਸ ਝੂਲੇ ਝੂਟਣੇ ਆ। ਜਦੋਂ ਕਲਾਸ 'ਚ ਬਿਠਾ ਕੇ ਟੀਚਰਾਂ ਨੇ ਪੜ੍ਹਾਈ ਕਰਾਈ ਹੈ ਨਾ, ਫੇਰ ਪਤਾ ਲੱਗਣਾ ਤੈਨੂੰ ਜੈਵੂ। ਹੈਂ ਨਾ ਬੈਗ ਨਾ ਆਪਣਾ ਕਰੇ ਚੱਲ। ਬੋਤਲ ਬੋਤਲ ਵਾਲੀ ਬੋਤਲ 'ਚ ਨਾ, ਬੋਤਲ ਵਾਲੀ ਬੋਤਲ 'ਚ, ਵਾਟਰ ਬੋਤਲ 'ਚ ਨਾ ਉਹ ਪਾ ਲਾ ਪਾਣੀ, ਠੀਕ ਆ? ਅੱਧੇ ਕੱਪੜੇ ਸੀ ਨਾ ਤੇ ਉਹ ਮੈਂ ਸੁੱਕਣੇ ਪਾਇਆ ਆਈ ਆ, ਕਿਉਂਕਿ ਫਿਰ ਜੈਵਿਕਾ ਨੂੰ ਹੁਣ ਯੂਨੀਫਾਰਮ ਤਾਂ ਲੱਗਣੀ ਨਹੀਂ ਤਿੰਨ ਮਹੀਨੇ, ਦਸੰਬਰ, ਜਨਵਰੀ, ਫਰਵਰੀ, ਮਾਰਚ, ਚਾਰ ਮਹੀਨੇ ਤੇ ਇਹਨੇ ਸਿਵਲ ਡਰੈਸ 'ਚ ਜਾਣਾ ਆ। ਤੇ ਮੈਂ ਕਿਹਾ ਇਹਨਾਂ ਦੇ ਕੱਪੜੇ ਧੋ ਲਵਾਂ ਵੀ ਸੁੱਕ ਜੂਗੇ, ਕਿਉਂਕਿ ਹੱਥ ਨਾਲ ਧੋਤੇ ਹੋਏ ਦੋ ਦਿਨ ਸੁੱਕਦੇ ਨਹੀਂ ਹੈਗੇ। ਜੈਵਿਕਾ ਇਬਾਦਤ ਦੇ ਕੱਪੜੇ ਧੋ ਹੋਏ ਆ। ਹੁਣ ਮੈਨੂੰ ਇਹ ਵੀ ਟੈਨਸ਼ਨ ਪਈ ਰਹਿਣੀ ਕਿ ਹਾਏ ਇਹਦੇ ਕੀ ਪਾ ਕੇ ਭੇਜਾਂ ਸਿੰਮੂ ਸਵੇਰੇ ਉੱਠ ਕੇ। ਅੱਜ ਤਾਂ ਇਹਦੇ ਆ ਪਾ ਦਿੱਤਾ ਤੇ ਇਬਾਦਤ ਦੇ ਪਾ ਦਿੱਤਾ ਬਲੈਕ ਕਲਰ ਦਾ ਕੁਛ। ਸੈਮ ਵੀ ਲੈਂਦੇ ਪਏ ਆ ਡਾਈਟ ਆਪਣੀ। ਕੀ ਲੈਂਦੇ ਪਏ ਆ?
ਦੁੱਧ, ਸ਼ੱਕਰ ਪਾ ਕੇ, ਨਾਲ ਪ੍ਰੋਟੀਨ ਆਪਣਾ ਪੀਨਟ ਬਟਰ।
ਹੂੰ ਠੀਕ ਆ, ਖਾ ਲਓ ਖਾ ਲਓ। ਗੇ ਆਪਾਂ ਹੈ ਹੀ ਨਹੀਂ ਹੋਇਆ ਸਾਡੇ ਨਾਲ ਕੁਛ ਇਦਾਂ ਕਿ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਸਿਰ ਬਹੁਤ ਜ਼ਿਆਦਾ ਦੁਖਣ ਲੱਗ ਪਿਆ ਸੀ ਮੇਰਾ।
ਫਾਲਤੂ ਉਹਨਾਂ ਅੱਜ ਕੋਈ ਦੇਖੋ ਕੀ ਕਹਿੰਦੀ ਪਈ ਹੈ।
ਹੈ ਪਾਓ ਫਿਰ, ਪਾ ਦੋ ਫਿਰ।
ਕੋਈ ਕਹਿੰਦੀ ਵੀ ਥੱਲੇ ਰੱਖ ਦੇ, ਵੀ ਪਾਓ। ਹਾਂ, ਕਹਿੰਦੀ ਮੈਂ ਪਾ ਦੋ।
ਤੁਸੀਂ ਪਾਈ ਨਹੀਂ ਰੈੱਡ ਕਲਰ ਦੀ?
ਤੁਸੀਂ ਕਿੱਥੋਂ ਕਿਹਾ ਰੈੱਡ ਵਾਲੀ ਪਾਉਂਦੇ ਜੇ?
ਮੈਂ ਕਿਹਾ ਤੁਸੀਂ ਪਾ ਦਿਓ ਰੈੱਡ ਕਲਰ ਦੀ ਪੁੱਤ।
ਅੱਛਾ, ਬਾਤ ਹੈ ਨਹੀਂ।
ਤੇ ਪਤਾ ਦੋ ਚਾਰ ਦਿਨ ਹੋ ਗਏ ਸੀ ਤੇ ਆਪਾਂ ਇੱਦਾਂ ਘੁੰਮੀ ਜਾ ਰਹੇ ਸੀ ਤੇ ਮੈਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਪਈ ਸੀ।
ਆ ਪਾਉਣਾ, ਆ ਪਾਉਣਾ, ਆ ਪਾਉਣਾ, ਆ ਆ।
ਤੇ ਸੈਮ ਵੀ ਕਹਿੰਦੇ ਮੇਰੀ ਬਹੁਤ ਜ਼ਿਆਦਾ ਬੱਸ ਹੋਈ ਪਈ ਆ, ਤਿਆਰ ਹੋ ਕੇ ਬਹਿ ਗਏ। ਸੂਟ ਮੈਂ ਪਾਇਆ ਹੋਇਆ ਸੀ ਇੱਦਾਂ ਹੀ। ਤੇ ਮੈਂ ਵੀ ਧੁੱਪੇ ਦੋ ਘੰਟੇ ਸੌਂ ਗਈ ਤੇ ਸੈਮ ਵੀ ਦੋ ਘੰਟੇ ਸੌਂ ਗਏ। ਜੈਵੂ ਜੈਵੂ ਨੂੰ ਉੱਦਾਂ ਵੀ ਆਪਾਂ ਮੰਡੇ ਨੂੰ ਭੇਜਣਾ ਸੀ ਨਾ ਸਿੰਮੂ, ਤੇ ਕੱਲ੍ਹ ਨੂੰ ਆਪਾਂ ਜਾਵਾਂਗੇ, ਸ਼ਨੀਵਾਰ ਆ। ਤੇ ਕਿਉਂਕਿ ਤਾਂ ਤਿੰਨ ਚਾਰ ਦਿਨ ਹੋ ਗਏ ਸੀ, ਇੱਕ ਦਿਨ ਨਹੀਂ ਟਿਕ ਕੇ ਘਰੇ ਬਹਿੰਦੇ ਸੀ ਨਾ ਸਿੰਮੂ।
ਬਸ ਹੁਣ ਥੱਕ ਬਹੁਤ ਜ਼ਿਆਦਾ ਹੋਇਆ ਪਿਆ ਸੀ।
ਉਹੀ ਤਾਂ ਗੱਲ ਆ, ਥੱਕ ਹੋਇਆ ਪਿਆ ਸੀ।
ਖੁਦ ਦੀ ਮੇਰੀ ਬੱਸ ਹੋਈ ਪਈ ਸੀ। ਮੈਨੂੰ ਵੀ ਲੱਗਦਾ ਮੈਨੂੰ ਠੰਡ ਲੱਗੀ ਹੋਈ ਹੈ। ਮੈਂ ਆਹੀ ਸਿੰਮੂ ਦੀ ਚੁੱਕ ਕੇ ਪਾ ਲਈ ਜੈਕਟ ਜਿਹੀ ਤੇ ਧੁੱਪੇ ਸੁੱਤੇ ਆਪਾਂ ਕਿੰਨਾ ਜ਼ਿਆਦਾ। ਤੇ ਜੈਵਿਕਾ ਵਿਚਾਰੀ ਇੱਦਾਂ ਹੀ ਖੇਲ ਖੁਲ ਕੇ ਸੌ ਗਈ। ਮੈਂ ਤਾਂ ਸੁੱਤੀ, ਮੈਂ ਕੁਛ ਵੀ ਨਹੀਂ ਕੀਤਾ ਕੰਮ। ਕੱਪੜੇ ਧੋਤੇ ਜ਼ਰੂਰ, ਕੱਪੜੇ ਧੋ ਕੇ ਸੁੱਕਣੇ ਪਾਏ ਕੋਠੇ ਤੇ, ਤੇ ਬਾਕੀ ਸਾਰੇ ਕੱਪੜੇ ਧੋਤੇ। ਤੇ ਇਹਨਾਂ ਨੂੰ ਨਹਾਈ ਨਹਾਈ ਕਰਾਉਣੀ ਸੀ, ਇਹਨਾਂ ਦੀ ਨਹਾਈ ਨਹਾਈ ਹੁਣ ਮੈਂ ਕਰਾਉਂਗੀ ਸੋਮਵਾਰ ਨੂੰ। ਤਿੰਨ ਚਾਰ ਦਿਨ ਹੋ ਗਏ, ਕੋਈ ਗੱਲ ਨਹੀਂ, ਦੋ ਤਿੰਨ ਦਿਨ ਹੋ ਗਏ, ਤਿੰਨ ਚਾਰ ਕਿ ਦੋ ਨਹੀਂ, ਦੋ ਕੁ ਦਿਨ ਹੋ ਗਏ।
ਆਹ ਉਹ ਆ ਗਿਆ ਕਾਕਾ, ਇਹ ਤਾਂ ਕਾਕਾ ਬਣ ਗਿਆ ਮੇਰਾ ਦੋਰੀਮੋਨ।
ਹੁਣ ਪਰਸੋਂ ਨੂੰ ਪਰਸੋਂ ਨੂੰ ਨਹਾਈ ਨਹਾਈ ਕਰਾਉਂਗੀ। ਤੇ ਹੁਣ ਪਾਪਾ ਤਿਆਰ ਕਰਕੇ ਹਟੇ ਇਬਾਦਤ ਨੂੰ, ਤੇ ਇਬਾਦਤ ਦੀ ਲੁੱਕ ਦੇਖ ਲਓ ਜੀ, ਦਿਖਾ ਦਿਓ।
ਕਾਕਾ ਤਾਂ ਬਣ ਗਿਆ ਦੋਰੀਮੋਨ, ਦੋਰੀਮੋਨ, ਦੋਰੀਮੋਨ,
ਵਾਓ, ਕਿੰਨਾ ਸੋਹਣਾ ਲੱਗਦਾ ਆ।
ਦੋਰੀਮੋਨ।
ਸਿਮੂ ਵਾਈਟ ਕਲਰ ਦੀ ਉਹ ਨਹੀਂ ਹੈਗੀ ਨਾ ਸਾਡੇ ਕੋਲ
ਪੰਜਾਬੀ ਬਾਈਟ ਕਰਨ ਦੀ ਉਹ ਵੀ ਬਹੁਤ ਜ਼ਰੂਰੀ ਹੁੰਦਾ।
ਜਚਨੀ, ਉਹ ਲੈ ਕੇ ਆਉਣੀ ਆ।
ਦੋਰੀਮੋਨ।
ਪੈਰਾਂ ਤੇ ਪਾਈ ਇਹਨਾਂ ਦੇ ਜਰਾਬਾਂ ਜੀ, ਹਨਾ?
ਹਾਂਜੀ।
ਕਿੱਥੇ ਚੱਲਣਾ ਇਹਨਾਂ ਤਿਆਰ ਹੋ ਕੇ ਮਿੱਠਿਆ ਹੈ?
ਦੋਰੀਮੋਨ ਫੋਨ ਲੈਣਾ? ਫੋਨ ਨਹੀਂ ਮੈਂ ਕਾ ਪਾਪਾ ਨਾਲ ਖੇਡੋ, ਪਾਪਾ ਨਾਲ ਖੇਡੋ,
ਬੱਲਬ ਵੀ ਅੱਖਾਂ ਮਾਰਦੀ ਪਈ ਆ। ਹਾਏ, ਥੋੜੇ ਟਾਈਮ ਪਹਿਲਾਂ ਥੋੜੇ ਟਾਈਮ ਪਹਿਲਾਂ ਇਹਦੀ ਹਾਲਤ ਦੇਖਣ ਵਾਲੀ ਸੀ, ਕੀ ਬਣੀ ਹੋਈ ਸੀ।
ਪਾਪਾ ਨਾਲ ਖੇਡੋ।
ਵਾਈਟ ਹੈਗੀ ਸੀ ਸਿਮੂ ਪਜਾਮੀ ਤੇ, ਪਰ ਹੁਣ ਉਹ ਪਤਾ ਨਹੀਂ ਹੈਗੀ ਕਿੱਥੇ ਪਈ ਹੈ ਯਾਰ।
ਨੋ, ਪਾਪਾ ਨਾਲ ਖੇਡੋ, ਪਾਪਾ ਨਾਲ ਖੇਡੋ।
ਮਤਲਬ ਜਿੱਥੇ ਕੱਪੜੇ ਰੱਖੇ ਆ ਉੱਥੇ ਪਈ ਆ ਨਵੀਂ।
ਖੇਡੋ, ਖੇਲੋ,
ਮੈਂ ਦੇਖਦੇ ਆ ਲੈ ਕੇ ਆਈਏ ਕਿ ਨਹੀਂ। ਇੱਕ ਇਹ ਤੋਂ ਆ ਵੀ, ਇੱਕ ਤੋਂ ਹੋਰ ਵੀ ਸੀ।
ਪਾਪਾ ਨਾਲ ਖੇਲੋ,
ਇਹ ਜੈਬੂ ਦੀ ਪਾਈ ਹੋਈ ਆ। ਇੱਕ ਪਿੰਕ ਸੀ ਜੈਬੂ ਦੀ, ਇੱਕ ਰੈੱਡ ਸੀ ਜੈਬੂ ਦੀ।
ਖੇਲੋ,
ਕਿੰਨਾ ਸੋਹਣਾ ਲੱਗਦਾ ਆ, ਕਿੰਨਾ ਸੋਹਣਾ ਲੱਗਦਾ ਆ।
ਖੇਲੋ ਤਾਂ
ਅੱਛਾ ਜੀ, ਕੀ ਕਹਿੰਦੇ?
ਖੇਲੋ। ਪਾਪਾ ਨਾਲ ਖੇਡਣਾ ਕਹਿੰਦੀ।
ਖੇਲਣਾ? ਖੇਲ ਲੋ ਫਿਰ, ਖੇਲ ਲੋ ਪਾਪਾ ਨਾਲ, ਖੇਲਦਾ ਹੀ ਪਿਆ। ਜੈਵਿਕਾ ਦਾ ਵੀ ਜਨਮ ਸਰਟੀਫਿਕੇਟ ਮਿਲ ਗਿਆ। ਦਿਖਾਵਾਂ ਤੁਹਾਨੂੰ ਕਿੱਥੇ ਪਿਆ ਆ ਕਿ ਰਹਿਣ ਦਿੱਤਾ ਜਾਵੇ?
ਦਿਖਾ ਦੋ।
ਦਿਖਾਉਂਦੀ ਆ। ਇੱਕ ਕਾਕਾ ਕਿਸ ਕਿਸ ਨੂੰ ਚਾਹੀਦਾ ਪਤਾ? ਇਬਾਦਤ ਨੂੰ ਕਮੈਂਟ ਕੀ ਹੁੰਦੇ, ਕਹਿੰਦੇ ਆਪਾਂ ਤਾਂ ਸਿਰਫ ਇਬਾਦਤ ਕਰਕੇ ਸਿਮੂ ਵਲੌਗ ਦੇਖਦੇ ਆ ਤੁਹਾਡਾ। ਮੈਂ ਕਿਹਾ ਵੀ ਇਬਾਦਤ ਦੀ ਕਿਊਟ ਜਿਹੀ ਤੁਹਾਨੂੰ ਹਰਕਤਾਂ ਵੀ ਦਿਖਾ ਦਿੰਦੇ ਆ। ਇਹ ਜੋ ਕਰਦੀ ਹੈ ਕਿਊਟ ਕਿਊਟ ਉਂਗਲਾਂ ਦੇ ਨਾਲ, ਆਏ ਹਾਏ, ਉਂਗਲੀਆਂ ਸ਼ੁਗਲੀਆਂ ਘੁਮਾਉਂਦੀ ਆ। ਆਹ ਦੇਖੋ ਜੀ, ਹਾਏ ਹਾਏ, ਕਿੰਨਾ ਸੋਹਣਾ ਕਾਕਾ। ਕਿਹਨੂੰ ਚਾਹੀਦਾ ਕਾਕਾ? ਹਾਂਜੀ, ਮੈਂ ਨੀ ਚੱਕਣਾ, ਮੈਂ ਤਾਂ ਨਹੀਂ ਚੱਕਣਾ ਤੁਹਾਨੂੰ। ਤੁਸੀਂ ਤਾਂ ਕਹਿੰਦੇ ਸਾਰਾ ਦਿਨ ਤੁਹਾਨੂੰ ਚੱਕੋ, ਆਪਾਂ ਵਿਹਲੇ ਤੁਹਾਨੂੰ ਚੱਕਣ ਨੂੰ ਸਾਰਾ ਦਿਨ। ਤੁਸੀਂ ਤਾਂ ਕਹਿੰਦੇ ਮੈਨੂੰ ਚੱਕੋ ਮੰਮਾ, ਚੱਕ ਲਓ ਮੈਨੂੰ। ਬੈੱਡ ਤੋਂ ਥੱਲੇ, ਹਾਏ ਕਿੱਡਾ ਬੈੱਡ ਆ, ਤਾਂ ਕਹਿੰਦੀ ਮੈਂ ਥੱਲੇ ਉਤਰਨਾ। ਇਬਾਦਤ, ਹੈਲੋ ਕਰ ਦੋ, ਹੈਲੋ ਬਾਏ ਕਰ ਦੋ, ਬਾਏ ਬਾਏ, ਬਾਏ ਬਾਏ ਕਰ ਦੋ, ਬਾਏ ਬਾਏ।
ਬਾਏ ਬਾਏ ਕਰ ਦੋ, ਪੁੱਚੀ ਕਰ ਦੋ, ਪੁੱਚੀ ਉੱਡ ਵੀ ਪੁੱਚੀ ਕਰ ਦੋ। ਕੌਣ ਨਹੀਂ ਪੁੱਚੀਆਂ ਛੱਡੋ। ਚਲੋ ਤੁਹਾਨੂੰ ਮੈਂ ਜਨਮ ਸਰਟੀਫਿਕੇਟ ਦਿਖਾਵਾਂ ਜੈਬੂ ਦਾ। ਮੈਂ ਵੀ ਆਪਣਾ ਸਿਰ ਬੋਣਾ, ਹਜੇ ਬਾਇਆ ਨਹੀਂ ਹੈਗਾ। ਹਾਏ ਰੱਬਾ, ਥੱਕ ਪੋ ਹੋਇਆ ਪਿਆ ਆ। ਮੌਸਮ ਆ ਨਾ ਇਦਾਂ ਦਾ ਹੋਇਆ ਪਿਆ ਕਿ ਬਿਮਾਰ ਬਿਮਾਰ ਜਿਹਾ ਲੱਗਦਾ ਬੰਦਾ, ਕਿਉਂਕਿ ਠੰਡ ਇੱਕਦਮ ਹੀ ਜ਼ਿਆਦਾ ਹੋ ਗਈ ਨਾ, ਤਾਂ ਕਰਕੇ। ਮੈਂ ਕੱਢਿਆ ਸੀ। ਲੋ ਜੀ ਦੇਖੋ, ਜੈਵਿਕਾ ਮੇਰੀ ਦਾ ਜਨਮ ਸਰਟੀਫਿਕੇਟ, ਜਨਮ ਸਰਟੀਫਿਕੇਟ, ਸਰਟੀਫਿਕੇਟ। ਆਪਾਂ ਹੁਣ ਜਾਵਾਂਗੇ ਕੱਲ੍ਹ ਨੂੰ। ਇੱਕ ਖੰਜੂ ਵੀ ਤੇਰੇ ਆਇਆ ਹਨਾ, ਤਾਂ ਮੇਰਾ ਨਾਂ ਬਟਾ ਦਈ। ਕਹਿੰਦੇ ਮੈਨੂੰ ਲੈ ਕੇ ਚੱਲ ਬਾਹਰ ਨੂੰ ਸ਼ਾਮ ਨੂੰ, ਸ਼ਾਮ ਚੁਰਾਸੀ ਜਾਣਾ ਮੈਂ। ਹਾਏ ਨੀ, ਇੰਨੀ ਠੰਡ ਆ ਸਿਮੂ ਨੇ ਸ਼ਾਮ ਚੁਰਾਸੀ ਜਾਣਾ ਆ। ਕਿੱਥੇ ਜਾਣਾ, ਕਿੱਥੇ ਜਾਣਾ? ਆਉਂਦੇ ਉਂਗਲੀ ਦੇਖੋ, ਕਿੱਥੇ ਜਾਣਾ? ਲੱਗੀ ਡਿੱਗਣ, ਲੱਗੀ ਲੱਗੀ ਡਿੱਗਣ, ਲੱਗੀ ਡਿੱਗਣ, ਲੱਗੀ ਡਿੱਗਣ, ਡਿੱਗ ਜਾਣਾ, ਡਿੱਗ ਜਾਣਾ। ਮੈਨੂੰ ਆ ਕੇ ਫਿਰ ਮੈਂ ਢਾਹ ਵੀ ਲੈਣਾ ਵੇ, ਮੈਂ ਸਾਹ ਵੀ ਲੈਣਾ। ਆ ਲਿਪਸਟਿਕਾਂ ਲਾਈਆਂ ਹੋਈਆਂ, ਕਿੰਨਾ ਸੋਹਣਾ, ਕਿੰਨਾ ਦੰਦੀਆਂ ਕਿੰਨੀਆਂ ਕੱਢ ਲਈਆਂ, ਦੰਦੀਆਂ, ਦੰਦੀਆਂ ਚੈੱਕ ਕਰੋ, ਦੰਦੀਆਂ, ਦੰਦੀਆਂ ਕੱਢ ਕੇ ਹੈ ਦਾੜਾਂ ਵੀ ਕੱਢ ਲਈਆਂ। ਕਿੰਨਾ ਸੋਹਣਾ ਹੀਰੇ ਪੁੱਤ ਜੰਮੇ ਆ ਮਾਂ ਨੇ, ਮਾਂ ਨੇ ਹੀਰੇ ਪੁੱਤ ਜੰਮੇ ਆ। ਇਹ ਪ੍ਰਭੂ ਨੇ ਹੀਰੇ ਦੇ ਦਿੱਤੇ ਆ, ਇਹ ਪ੍ਰਭੂ ਨੇ ਹੀਰੇ ਦੇ ਦਿੱਤੇ ਆ। ਇਹ ਕਿੱਦਾਂ ਦੇ ਹੀਰੇ ਆ ਇਹ ਗੰਦੇ ਜੇ? ਚੱਲ ਚੱਕ ਲਵੋ, ਢਾਲੋ ਢਾਲੋ ਢਾਲੋ, ਇਹ ਢਾਲੋ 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 ਢਾਲੋ, ਇੱਧਰ ਆ, ਇੱਧਰ ਆ। ਮੋਰ ਰੋਣੇ ਮੇਰੇ ਹੁੰਦੇ ਹੋਏ, ਰੋਣੇ ਹੈ ਮੇਰੇ ਹੁੰਦੇ ਹੋਏ, ਰੋਣੇ ਇੰਨਾ ਨਹੀਂ ਤੁਸੀਂ ਰੋ ਸਕਦੇ ਮੇਰੇ ਹੁੰਦੇ ਹੋਏ।